ਤੋਰ ਤੋਰ, ਚਲੋ ਵੀ ਚਲੋ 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 ਚਲੋ। ਇਹ ਤਾਂ ਮੋੜਨਾ ਬਹੁਤ ਔਖਾ, ਮੋੜਨਾ ਹੀ ਬਹੁਤ ਔਖਾ ਇਹ ਤਾਂ ਯਾਰ। ਉੱਨੀ ਸੌ ਅਠੱਤੀ ਮਾਡਲ। ਠੀਕ ਆ ਠੀਕ ਆ ਠੀਕ ਆ। ਲੈ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ, ਠੀਕ ਆ ਗੱਲ। ਆ ਵੀ ਜੌਂਡੀਅਰ ਦਾ ਜੁੜੇ ਟਾਇਰਾਂ ਵਾਲਾ ਟਰੈਕਟਰ ਆ, ਇਹ ਜੁੜੇ ਹੋਏ ਟਾਇਰ ਆ ਇਹਦੇ, ਜਮਾਂ ਹੀ ਵੱਖਰੀ ਕਿਸਮ ਦਾ ਟਰੈਕਟਰ ਆ। ਡੇਵਿਡ ਬਰਾਊਨ, ਡੇਵਿਡ ਬਰਾਊਨ ਆਪਣੇ ਚਿੱਟੇ ਇੰਡੀਆ ਚ ਆਏ ਆ, ਇਹ ਵੱਖਰੇ ਕਿਸਮ ਦਾ ਟਰੈਕਟਰ ਆ ਡੇਵਿਡ ਬਰਾਊਨ। ਆ ਦੇਖ ਸਕਦੇ ਹੋ ਵੱਖਰੀ ਫਾਰਮਲ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ ਬਣਿਆ ਹੋਇਆ ਫਾਰਮਲ ਟਰੈਕਟਰ ਆ ਇਹ। ਆ ਦੇਖੋ ਜੁੜੇ ਹੋਏ ਟਾਇਰ। ਇਸ ਵਕਤ ਤੁਹਾਨੂੰ ਦੁਨੀਆ ਦੇ ਪੁਰਾਣੇ ਤੋਂ ਪੁਰਾਣੇ ਟਰੈਕਟਰ ਵਿਖਾਉਣੇ ਆ।
Hi, Ollie.
ਇਸ ਵਕਤ Canada ਦੇ Edmonton ਦੇ ਸ਼ੇਰਵੁੱਡ ਪਾਰਕ ਵਾਲੇ ਪਾਸੇ ਪਹੁੰਚ ਚੁੱਕਿਆ ਮੈਂ।
Hi, Rose. Hi, Brock.
ਜਿਹਨੇ ਬਜ਼ੁਰਗਾਂ ਨੇ ਸੌ ਸੌ ਸਾਲ ਪੁਰਾਣੇ ਟਰੈਕਟਰ ਸਾਂਭੇ ਆ, ਉਹੀ ਬਜ਼ੁਰਗ ਇੱਥੇ ਟਰੈਕਟਰ ਚਲਾਉਣ ਕੇ ਦਿਖਾਉਣਗੇ, ਪ੍ਰਦਰਸ਼ਨੀ ਹੋਊਗਾ, ਟੋਚਨ ਮੁਕਾਬਲੇ ਵੀ ਹੋਣਗੇ। ਬਹੁਤ ਸਾਰੇ ਟਰੈਕਟਰ ਆਜੋ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਵਾਂ ਤੇ ਉਹਨਾਂ ਨੂੰ ਓਰੀਜਨਲ ਹਾਲਤ ਦੇ ਵਿੱਚ ਰੱਖਿਆ ਹੋਇਆ ਵਾ।
fifty fifty will be closing in a half hour, so get your ticket.
ਆਪਾਂ ਨੂੰ ਇਹ ਚੀਜ਼ਾਂ ਭਾਰਤ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਘੱਟ ਕੀ ਦੇਖਣ ਨੂੰ ਮਿਲਦੀਆਂ ਹੀ ਨਹੀਂ। ਪੁਰਾਣੇ ਟਰੈਕਟਰ ਤਾਂ ਮੁੱਕ ਹੀ ਗਏ ਆ ਲਗਭਗ। ਤਾਂ ਆਹ ਦੇਖ ਸਕਦੇ ਹੋ ਬਹੁਤ ਬੇਸ਼ੁਮਾਰ ਟਰੈਕਟਰ ਖੜੇ ਆ। ਆਜੋ ਚੱਲਦਾ ਤੇ ਦਿਖਾ ਕੇ ਲੈ ਕੇ ਆਉਣਾ। ਆਹ ਉੱਨੀ ਸੌ ਸੰਤਾਲੀ ਮਾਡਲ ਟਰੈਕਟਰ ਆ, ਦੇਖਿਓ ਦਰਸ਼ਕੋ ਕਿਰਾ। ਲੈ ਉੱਨੀ ਸੌ ਸੰਤਾਲੀ ਮਾਡਲ। ਆਹ ਉੱਨੀ ਸੌ ਪੰਤਾਲੀ ਮਾਡਲ ਟਰੈਕਟਰ ਆ ਜੌਂਡੀਅਰ ਦਾ। ਕਿੰਨੇ ਕਮਾਲ ਦੇ ਟਰੈਕਟਰ ਸੀ ਇਹਨਾਂ ਕੋਲੇ। ਤੇ ਆਹ ਦੇਖ ਸਕਦੇ ਹੋ, ਆਹ ਵੀ ਜੌਂਡੀਅਰ ਦਾ ਬਹੁਤ ਕਮਾਲ ਟਰੈਕਟਰ ਆ।
Oh, oops.
ਆਹ ਕੁੱਕ ਸ਼ਾਟ ਹੋ ਗਿਆ, ਇਹ ਕੈਨੇਡਾ ਦਾ ਬਣਿਆ ਹੋਇਆ ਵਾ।
No counting. Got to start that one over.
ਮੈਸੀ ਹੈਰਿਸ, ਆਹ ਦੇਖ ਸਕਦੇ ਹੋ, ਕਮਾਲ ਹੀ ਆ ਨਾ। ਤੇ ਆਹ ਦੇਖਿਓ ਕਰਾਂ, ਆਹ ਵੀ ਨਿੱਕਾ ਜਿਹਾ ਟਰੈਕਟਰ ਆ, ਇੱਕ ਸਿਲੰਡਰ ਟਰੈਕਟਰ ਆ ਇਹ, ਇਕਨੋਮੀ ਟਰੈਕਟਰ, ਮਤਲਬ ਇਹ ਬਹੁਤ ਸਸਤਾ ਪੈਂਦਾ ਸੀ, ਇਹ ਖਰਚਾ ਘੱਟ ਸੀ। ਆਹ ਵੀ ਜੌਂਡੀਅਰ ਦਾ ਜੁੜੇ ਟਾਇਰਾਂ ਵਾਲਾ ਟਰੈਕਟਰ ਆ, ਇਹ ਜੁੜੇ ਹੋਏ ਟਾਇਰ ਆ ਇਹਦੇ। ਆਹ ਦੇਖ ਸਕਦੇ ਹੋ, ਲੈ ਇੱਧਰਲੇ ਪਾਸੇ ਵੀ ਜੌਂਡੀਅਰ ਆ ਗਿਆ। ਮਾਈਨੀਪੋਲਿਸ, ਆਹ ਵੀ ਟਰੈਕਟਰ ਪੁਰਾਣਾ ਹੀ ਆ, ਉੱਨੀ ਸੌ ਤਰਵੰਜਾ ਮਾਡਲ ਆ, ਪੀਲੇ ਰੰਗ ਵਾਲਾ, ਉੱਨੀ ਸੌ ਪੰਦਰਾਂ ਮਾਡਲ, ਉਹ ਸੌਰੀ ਉੱਨੀ ਸੌ ਕਿੰਨਾ ਸੀਗਾ, ਤਰਵੰਜਾ ਮਾਡਲ। ਹਾਂ ਲੈ ਆ ਜੁੜੇ ਹੋਏ ਟਰੈਕਟਰ ਤੁਸੀਂ ਦੇਖ ਸਕਦੇ ਹੋ, ਟਾਇਰ ਵੀ ਮੂਹਰੇ ਜੁੜੇ ਹੋਏ ਆ, ਫਾਰਮਲ। ਆਹ ਬਹੁਤ ਪਿਆਰਾ ਨਿੱਕਾ ਜਿਹਾ, ਦੇਖਿਓ ਕਿਰਾ ਹੈ ਕਿਰਾ ਨਿੱਕੂ ਜਿਹਾ। ਉੱਨੀ ਸੌ ਚਾਲੀ ਦਾ ਟਰੈਕਟਰ ਆ ਇਹ, ਉੱਨੀ ਸੌ ਚਾਲੀ ਦਾ।
All right, looks like we're ready to try again.
ਆ ਵੀ John Deere ਦਾ ਕਮਾਲ, ਆ ਵੀ ਫਾਰਮਲ ਟਰੈਕਟਰ ਆ, ਓਲੀਵਰ ਟਰੈਕਟਰ ਹੋ ਗਿਆ। ਆ ਸਕਦੇ ਹੋ, ਆ ਵੀ ਜੌਂਡੀਅਰ ਦਾ ਟਰੈਕਟਰ ਆ, ਲੈ ਕਮਾਲ। ਮੈਸੀ ਹੈਰਿਸ ਹੋ ਗਿਆ।
ਆ ਵੀ ਐਮ ਐਮ, ਇਹ ਪਤਾ ਨਹੀਂ ਨਾ ਕੀ ਹੋਇਆ, ਫੁੱਲ ਫੁੱਲ ਫਾਰਮ ਇਹਦੀ ਕੀ ਬਣੂਗੀ, ਐਮ ਐਮ ਕਹਿੰਦੇ ਆ ਇਹਨੂੰ। ਤੇ ਆ ਆ ਗਿਆ ਫਰਗੂਸ਼ਨ। ਫਰਗੂਸ਼ਨ ਇਹ ਆਪਣੇ ਇੰਡੀਆ 'ਚ ਵੀ ਆਏ ਆ ਫਰਗੂਸ਼ਨ ਟਰੈਕਟਰ। ਇਹ ਆ ਜਮਾਂ ਹੀ ਵੱਖਰੀ ਕਿਸਮ ਦਾ ਟਰੈਕਟਰ ਆ, ਡੇਵਿਡ ਬਰਾਊਨ। ਡੇਵਿਡ ਬਰਾਊਨ ਆਪਣੇ ਚਿੱਟੇ ਇੰਡੀਆ 'ਚ ਆਏ ਆ, ਇਹ ਵੱਖਰੇ ਕਿਸਮ ਦਾ ਟਰੈਕਟਰ ਆ ਡੇਵਿਡ ਬਰਾਊਨ। ਆ ਦੇਖ ਸਕਦੇ ਹੋ, ਵੱਖਰੀ ਨਸਲ ਆ ਇਹ ਤੇ ਵੱਖਰਾ ਹੀ ਟਰੈਕਟਰ ਆ। ਆ ਜਾਓ, ਹੋਰ ਵੀ ਪਾਸੇ ਮੈਂ ਦਿਖਾ ਕੇ ਲੈ ਕੇ ਆਵਾਂ ਤੁਹਾਨੂੰ ਕੁਛ ਵੱਖਰੇ ਨਮੂਨੇ। ਆ ਦੇਖੋਗੇ ਤੁਸੀਂ, ਆਹ ਦੇਖੋ ਕਿੱਡਾ ਸੋਹਣਾ ਟਰੈਕਟਰ ਜਾ ਰਿਹਾ, ਓਲੀਵਰ, ਛੇ ਸਿਲੰਡਰ ਆ ਇਹ, ਛੇ ਸਿਲੰਡਰ ਹੋ ਗਿਆ। ਤੇ ਆ ਫਾਰਮਲ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ ਬਣਿਆ ਹੋਇਆ ਫਾਰਮਲ ਟਰੈਕਟਰ ਆ ਇਹ। ਆ ਦੇਖੋ ਜੁੜੇ ਹੋਏ ਟਾਇਰ। ਤੁਸੀਂ ਦੱਸ ਦਿਓ ਕਿਹੜਾ ਟਰੈਕਟਰ ਦੇਖਿਆ ਤੇ ਕਿਹੜਾ ਟਰੈਕਟਰ ਨਹੀਂ ਦੇਖਿਆ ਪਹਿਲਾਂ। ਫਾਰਮਲ ਹੋ ਗਿਆ, ਉਹ ਮੇਜਰ ਫੋਰਡਸਨ ਹੋ ਗਏ, ਆਪਣੇ ਇੰਡੀਆ 'ਚ ਵੀ ਆਇਆ ਮੇਜਰ ਫੋਰਡਸਨ, ਉਹ ਆਪਣੇ ਇੰਡੀਆ 'ਚ ਵੀ ਆਇਆ ਪਹਿਲਾਂ। ਤੇ ਆਹ ਦੇਖੋ ਓਲੀਵਰ, ਇਹ ਵੀ ਪੁਰਾਣਾ ਹੀ ਆ, ਇਹ ਵੀ ਪੁਰਾਣਾ ਹੀ ਆ। ਦੇਖਿਓ ਹੈਂਡਲ ਤੇ ਸਟਾਰਟ ਹੁੰਦਾ ਸੀ, ਟੈਂਕਰ ਗਾ। ਆ ਵੀ ਜੌਂਡੀਅਰ ਦਾ ਪੁਰਾਣਾ ਟਰੈਕਟਰ ਆ, ਆਹ ਦੇਖ ਸਕਦੇ ਹੋ। ਇਹਨਾਂ ਨੇ ਹਰ ਚੀਜ਼ ਨੂੰ ਸਾਂਭ ਸਾਂਭ ਕੇ ਰੱਖਿਆ ਹੋਇਆ, ਵੱਡੀ ਗੱਲ ਤਾਂ ਇਹ ਆ ਖਾਸ। ਵਾਹ, ਆਹ ਦੇਖ, ਇਹ ਵੀ ਜੌਂਡੀਅਰ ਦੀ, ਇਹਦੀ ਜਾਲੀ ਕਿੱਡੀ ਸੋਹਣੀ ਆ, ਜਾਲੀ ਕਿੱਡੀ ਸੋਹਣੀ ਹੈ ਟਰੈਕਟਰ ਦੀ। ਤੇ ਆਹ ਲੈ, ਬਹੁਤ ਕਮਾਲ, ਆ ਵੀ ਬਹੁਤ ਸੋਹਣਾ ਵਾ ਲੈ।
Must be some form of
ਤੇ ਆਹ ਦੇਖਿਓ ਕਿਰਾ, ਇਹ ਵੀ ਬਹੁਤ ਖੂਬਸੂਰਤ ਆ, ਪੁਰਾਣਾ ਹੀ ਹੈ ਇਹ, ਹਾਰਵੈਸਟਿੰਗ ਕੰਪਨੀ ਵਾਲਾ ਸ਼ਿਕਾਗੋ ਵਾਲਿਆਂ ਦਾ, ਚਾਰ ਸਿਲੰਡਰ, ਬੜਾ ਜੰਗਾਲਾ ਜਿਹਾ ਲੱਗਿਆ ਪਿਆ ਇਹਨੂੰ, ਪਰ ਪੁਰਾਣੇ ਵੀ ਬਹੁਤ ਹੋ ਗਏ ਆ। ਦੇਖਿਓ ਕਿਰਾ, ਤੇ ਆਹ ਦੇਖਿਓ, ਹੈ ਕਿ ਨਾ ਕਮਾਲ, ਬਹੁਤ ਖੂਬਸੂਰਤ ਚੀਜ਼ ਆ। ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਵਾਲਿਆਂ ਦਾ ਸ਼ਿਕਾਗੋ। ਐਂਟਰ ਟਰੈਕਟਰ ਹੁੰਦੇ ਸੀ ਨਾ, ਉਹ ਆਪਣੇ ਇਸੇ ਕੰਪਨੀ ਦੇ ਸੀਗੇ। ਆ ਮੇਜਰ ਫੋਰਡਸਨ ਆ ਗਿਆ, ਜਿਹੜਾ ਆਪਣੇ ਇੰਡੀਆ 'ਚ ਵੀ ਆਉਂਦਾ ਰਿਹਾ, ਚਾਰ ਸਿਲੰਡਰ। ਇਹਦਾ ਆਪਣੇ ਬੱਲੀ ਜਿਹੜਾ ਲੋਗੋ ਹੁੰਦਾ ਸੀ ਇਹਦੇ, ਆ ਲੈ ਆ ਲੱਗਿਆ ਓਏ।
All right, here we go. nineteen forty-nine Oliver forty-seven Standard, Clint Smith.
ਆ ਫੋਰਡ ਹੋ ਗਿਆ, Ford ਹੋ ਗਿਆ, ਆ ਕੋਪ ਹੋ ਗਿਆ। ਆ ਦੇਖ ਸਕਦੇ ਹੋ ਪੁਰਾਣਾ ਟਰੈਕਟਰ ਹੀ ਹੈ ਇਹ ਵੀ।
It's the other New Oliver.
ਲੈ ਇਹ ਉੱਨੀ ਸੌ ਤਰਵੰਜਾ ਮਾਡਲ ਕੋਪ, ਆਹ ਦੇਖ ਸਕਦੇ ਹੋ, ਕੁੱਕ ਸ਼ਾਟ ਵਾਲਿਆਂ ਨੇ ਬਣਾਇਆ ਹੋਇਆ, ਕੈਨੇਡਾ ਦਾ ਹੀ ਬਣਿਆ ਹੋਇਆ।
It's the other the Pioneer.
ਆ ਵੀ ਕੈਨੇਡਾ ਦਾ ਹੀ ਬਣਿਆ ਹੋਇਆ ਟਰੈਕਟਰ ਆ ਇਹ। ਤੇ ਆਹ ਵੀ ਉੱਨੀ ਸੌ ਤਰਵੰਜਾ ਮਾਡਲ ਆ। ਨਿੱਕਾ ਜਿਹਾ ਹੀ ਆ, ਮੂੰਹ ਕਿਹ ਜਿਆਦਾ, ਸ਼ੇਪ ਕਿਹ ਜੀ ਆ, ਨਿੱਕਾ ਜਿਹਾ ਹੀ ਇਹ। ਆ ਮੈਸੀ ਹੈਰਿਸ ਆ ਉੱਨੀ ਸੌ ਤਰਵੰਜਾ ਮਾਡਲ, ਆ ਦੇਖ ਸਕਦੇ ਹੋ ਮੈਸੀ ਹੈਰਿਸ।
ਤੇ ਆਹ ਵੀ ਉੱਨੀ ਸੌ ਛਪੰਜਾ ਮਾਡਲ ਆ, Messi Harris.
two forty-five point six nine coming along.
ਇਹ ਇਹ ਸਾਰੇ ਮੈਸੀ ਹੋ ਗਏ। ਆ ਮੈਸੀ ਹੈਰਿਸ ਹੋ ਗਿਆ ਇਧਰਲੇ ਪਾਸੇ ਵੀ, ਦੇਖਿਓ ਕਿਰਾ ਹੈ ਕਿ ਨਾ ਕਮਾਲ। ਤੇ ਆ ਚੱਕੋ, ਇਹ ਵੀ ਮੈਸੀ ਹੈਰਿਸ ਆ ਗਿਆ, ਬਹੁਤ ਖੂਬਸੂਰਤ ਆ। ਆ ਵੀ ਮੈਸੀ ਫਰਗੂਸ਼ਨ ਆ ਗਿਆ। ਇਹ ਕਿ ਮੈਸੀ ਫਰਗੂਸ਼ਨ, ਇਹ ਕਿਹ ਜਾਵੇ ਵੱਖਰੀ ਕਿਸਮ ਦਾ ਹੈ, ਇਹ ਜਮਾਂ ਹੀ ਵੱਖਰੀ ਜੀ ਕਿਸਮ ਦਾ ਟਰੈਕਟਰ ਆ ਇਹ, ਕਮਾਲ। ਤੇ ਡੇਰਿੰਗ ਮੈਕਕੋਰਮਿਕ ਡੇਰਿੰਗ ਫਾਰਮਲ, ਇਹ ਵੀ ਹਾਰਵੈਸਟਿੰਗ ਕੰਪਨੀ ਸ਼ਿਕਾਗੋ ਵਾਲਿਆਂ ਦਾ ਵਾ। ਆ ਦੇਖ ਸਕਦੇ ਹੋ, ਇਹਦਾ ਸਾਈਡ ਤੇ ਸਟੀਅਰਿੰਗ ਇਹਦਾ ਸਾਈਡ ਤੇ ਆ। ਆਹ ਦੇਖ ਸਕਦੇ ਹੋ, ਇਹਦਾ ਸਾਈਡ ਤੇ ਦਿੱਤਾ ਸਟੀਅਰਿੰਗ ਇੱਧਰਲੇ ਪਾਸੇ। ਸੀਟਾਂ ਇਹੋ ਜਿਹੀਆਂ ਹੀ ਹੁੰਦੀਆਂ ਸੀ ਸਾਰਿਆਂ ਦੀਆਂ ਉਦੋਂ। Thank you. ਆਹ ਦੇਖਿਓ, ਜੌਂਡੀਅਰ ਹੋ ਗਿਆ, ਕਮਾਲ। ਇਹ ਮੈਸੀ ਹੈਰਿਸ ਆ ਗਿਆ, ਕੋਕ ਸ਼ਾਟ ਹੋ ਗਿਆ, ਐਲਿਸ ਚਾਲਮਰ, ਇਹ ਅਮਰੀਕਾ ਦੇ ਹੀ ਬਣੇ ਹੋਏ ਆ। ਇਹ ਵੀ ਚਾਰ ਸਿਲੰਡਰ ਬਣ ਟਰੈਕਟਰ ਆ ਇਹ। ਆਹ ਕਿਹੜਾ ਵਾ? ਕੇਸ ਕੰਪਨੀ ਦਾ ਨਹੀਂ, ਕੇਸ ਕੰਪਨੀ ਦਾ, ਕੇਸ ਅਮਰੀਕਾ ਦੀ ਵੀ ਕੰਪਨੀ ਹੈ ਇਹ ਵੀ। ਆਹ ਦੇਖਿਓ ਕਿਰਾ, ਵਾਹ, ਇਹ ਵੀ ਕਮਾਲ ਆ।
What's wrong, Lori? No power steering?
ਆ ਮੈਨਸ ਪੋਲਿਸ, ਇਹ ਵੀ ਅਮਰੀਕਾ ਦਾ ਬਣਿਆ ਹੋਇਆ ਵਾ, ਚਾਰ ਸਿਲੰਡਰ ਟਰੈਕਟਰ, ਉੱਨੀ ਸੌ ਤਰਵੰਜਾ ਮਾਡਲ ਆ ਇਹ।
I thought maybe she was just gonna hook up with the driver.
ਇਹ ਉਣੰਜਾ, ਸੱਚ ਉਣੰਜਾ ਤੋਂ ਤਰਵੰਜਾ ਤੱਕ ਬਣੇ ਆ ਇਹ ਟਰੈਕਟਰ, ਆਹ ਅਮਰੀਕਾ ਦੇ ਵਿੱਚ ਬਣੇ ਆ ਇਹ ਜ਼ਿਆਦਾਤਰ। ਤੇ ਸਟੀਅਰਿੰਗ ਇਸ ਹਿਸਾਬ ਕਿਤਾਬ ਦਾ ਹੁੰਦਾ ਸੀ ਇਹਦਾ। ਆਹ ਚੀਜ਼ਾਂ ਹੋ ਗਈਆਂ। ਆਹ ਜੌਂਡੀਅਰ ਹੋ ਗਿਆ, ਆਹ ਵੀ ਜੌਂਡੀਅਰ ਵੱਡੇ ਟਰੈਕਟਰ ਆ ਗਿਆ। ਆਹ ਵੱਡਾ ਪਾਵਰਫੁਲ ਟਰੈਕਟਰ ਆ, ਦੇਖਣ 'ਚ ਇਹਦਾ ਰੋਬ ਜਿਹਾ ਬਹੁਤ ਆ, ਹੈਂ ਕਮਾਲ ਕੀਤੀ ਪਈ ਆ ਸਾਂਭਣ ਵਾਲੀ ਬਈ। ਤੇ ਆਹ ਜੌਂਡੀਅਰ ਪਤਲੇ ਜਿਹੇ ਟਾਇਰ ਵਾਲਾ, ਇੱਕ ਹੀ ਆ ਮੂਹਰੇ ਟਾਇਰ ਇਹਦੇ।
And she's off.
ਤੇ ਆਹ ਵੀ ਜੌਂਡੀਅਰ ਹੋ ਗਿਆ, ਦੋ ਜੋੜੇ tyre ਆ ਇਹਦੇ।
nineteen fifty-three, Massey Harris thirty-three.
ਆਹ ਰੈਸ ਲਾਹਾਂ ਕਰੀ ਜਾਂਦੇ ਆ।
The thirty-three thirty.
ਆਹ ਲੋਹੇ ਦੇ ਚੱਕਿਆਂ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਕਮਾਲ।
Look like the uh, John Deere.
ਇਹ ਆਹ ਦੇਖ ਸਕਦੇ, ਇਸ ਤਰੀਕੇ ਦੀ ਇਹਦੀ ਲੁੱਕ ਸੀਗੀ। ਇਹ ਚਾਲੂ ਹਾਲਤ ਆ, ਸਾਰੇ ਖੜੇ ਨਹੀਂ ਗੇ, ਇਹ ਚੱਲ ਕੇ ਆਏ ਆ ਇਹ। ਤੇ ਵਿੱਚੇ ਘੋੜਿਆਂ ਦੀਆਂ ਸਵਾਰੀਆਂ ਤੇ ਦਰਸ਼ਕਾਂ ਦਾ ਐਂਟਰਟੇਨਮੈਂਟ ਕਰੀ ਜਾਂਦੇ, ਘੋੜਿਆਂ ਦੀ ਵੀ ਸਵਾਰੀ ਕਰਾਈ ਜਾਂਦੇ ਆ ਨਾਲ ਦੀ ਨਾਲ। ਆਹ ਦੇਖ ਸਕਦੇ ਹੋ, ਲੈ ਇਹੋ ਜਿਹੀਆਂ ਬੱਗੀਆਂ ਬਣਾਈਆਂ, ਜਵਾਕਾਂ ਨੂੰ ਗੇੜਾ ਦੇਣਾ ਤਾਂ ਦਵਾ ਸਕਦੇ ਹੋ। ਆਹ ਲੈ, ਬਹੁਤ ਖੂਬਸੂਰਤ ਆ ਇਹ ਵੀ। ਉੱਨੀ ਸੌ ਉੱਨੀ ਸੌ ਅਠੱਤੀ ਮਾਡਲ ਜੌਂਡੀਅਰ ਦਾ ਟਰੈਕਟਰ ਆ ਇਹ, ਦੋ ਸਿਲੰਡਰ ਹੀ ਹੁੰਦਾ ਸੀਗਾ, ਇਹ ਪੈਟਰੋਲ ਤੇ ਚੱਲਦੇ ਹੁੰਦੇ ਸੀ।
ਆਹ ਦੇਖ ਸਕਦੇ ਤੀਹ ਹਾਊਸ ਪਾਵਰ ਦਾ ਹੀ ਆ ਇਹ ਸਾਰਾ। ਤੇ ਵਿੱਚ ਜਵਾਕਾਂ ਨੂੰ ਗੇੜਾ ਵੀ ਦੇਈ ਜਾਂਦੇ, ਜੇ ਬਜ਼ੁਰਗ ਗੇੜਾ ਕੱਢਦੇ ਨਾ ਤੇ ਲੈ ਆਹ ਲੈ ਨਿੱਕੀਆਂ ਨਿੱਕੀਆਂ ਟਰਾਲੀਆਂ ਤੇ ਬੈਠੇ ਗੇੜਾ ਦੇਈ ਜਾਂਦੇ ਆ ਨਾ। ਲੈ ਬੱਗੀਆਂ ਜਾਂ ਡਰਮਾਂ ਜਾਂ ਨੂੰ ਕੱਟ ਕੱਟ ਕੇ ਬਣਾਈਆਂ ਹੋਈਆਂ ਵਾ।
Please come to the
ਤੇ ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਚੱਕੇ ਕਿੱਡੇ ਸੋਹਣੇ ਆ ਇਹਦੇ।
Gosh.
ਤੇ ਆਹ ਲੈ ਆਹ ਵੀ ਜੁੜੇ ਟਾਇਰਾਂ ਵਾਲਾ, ਬਹੁਤ ਵੱਖਰੀ ਨਸਲ ਦੇ ਟਰੈਕਟਰ ਆ ਯਾਰ, ਬਹੁਤ ਵੱਖਰੀ ਨਸਲ ਦੇ ਟਰੈਕਟਰ ਆ। ਆਹ ਵੀ ਜੌਂਡੀਅਰ ਆ। ਆਹ ਦੇਖੋ ਕਿੰਨਾ ਹੈਵੀ ਮਟੀਰੀਅਲ ਲੱਗਾ ਇਹਨੂੰ। ਐਲਿਸ ਚੈਲਮਰਜ਼, ਇਹ ਵੀ ਅਮਰੀਕਾ ਦਾ ਹੀ ਟਰੈਕਟਰ ਆ। ਮੈਸੀ ਹੈਰਿਸ ਪੋਨੀ ਟਰੈਕਟਰ ਵੀ ਕਹਿ ਦਿੰਦੇ ਆ ਇਹਨੂੰ। ਪੋਨੀ ਨਿੱਕਾ ਜਿਹਾ ਹੀ ਆ ਨਾ, ਨਿੱਕੂ ਜਿਹਾ, ਦੇਖੋ ਤਾਂ ਸਹੀ, ਜਮਾਂ ਹੀ ਨਿੱਕਾ ਜਿਹਾ। ਆਹ ਜੌਂਡੀਅਰ ਖੜਾ ਤੇ ਮਗਰ ਹਲ ਵੀ ਪਾਏ ਹੋਏ ਆ, ਨਿੱਕੀਆਂ ਨਿੱਕੀਆਂ ਤਵੀਆਂ ਜਿਹੀਆਂ, ਸ਼ੌਂਕੀਆ ਤੌਰ ਤੇ ਬਣਵਾਈਆਂ ਲੱਗਦੀਆਂ ਇਹ ਤਾਂ ਮੈਨੂੰ।
Get ready to pull.
ਤੇ ਆਜੋ ਅਗਲੇ ਪਾਸੇ ਹੋਰ ਦੇਖਦੇ ਆਂ।
Model
ਜਾ ਰਿਹਾ ਤੁਹਾਡੇ ਸਾਹਮਣੇ। ਲੈ ਆ ਫੋਰ ਟਰੈਕਟਰ ਆ ਨੀਲੇ ਜਿਹੇ ਰੰਗ ਦਾ, ਕਮਾਲ। ਤੇ ਆ ਐਲਿਸ ਚੈਲਮਰਜ਼, ਇਹ ਸਾਰੇ ਬਜ਼ੁਰਗ ਹੀ ਚਲਾ ਰਹੇ ਆ ਇਸ ਵਕਤ। ਲੈ ਮੰਨਦੇ ਹੋ? ਠੀਕ ਆ ਗੱਲ। ਚਾਰ ਸਿਲੰਡਰ ਆ ਇਹ।
Participants spend a lot of time
ਤੇ ਇੱਥੇ ਆ ਆ ਸਾਰੇ ਇਹਨਾਂ ਦੇ ਮੁਕਾਬਲੇ ਹੋਣੇ ਆ, ਪ੍ਰਦਰਸ਼ਨੀ ਚੱਲੀ ਜਾਂਦੀ ਹੈ ਇੱਧਰਲੇ ਪਾਸੇ। ਆਹ ਡੜ ਲੱਗੇ ਪਏ ਆ line ਚ ਕਰਨ ਨੂੰ।
Same as the old car crowd.
ਆਹ ਰੌਕ role, ਇਹ ਵੱਖਰਾ ਟਰੈਕਟਰ, ਇਹ ਕਿਹੜਾ ਹੋਇਆ ਬਈ?
Takes a lot of time and effort and money to get these things
ਇਹ ਪਹਿਲਾਂ ਦਾ ਦੇਖਿਆ ਨਹੀਂ ਕਦੇ,
into good condition.
ਕਿੱਥੋਂ ਦਾ ਬਣਿਆ ਬੁਣਿਆ ਹੋਊਗਾ ਇਹ? ਦੇਖੀਏ ਹਿਸਾਬ ਕਿਤਾਬ ਜਿਹਾ ਲਾਈਏ ਇਹਦਾ। ਮੈਨੂਫੈਕਚਰਡ ਕੰਪਨੀ ਕਿਸ ਕਿਹਦਾ ਹੋਇਆ? ਨਹੀਂ, ਰੌਕ ਰੋਲ ਸਮਝ ਨਹੀਂ ਆਈ ਕਿੱਥੋਂ ਦੀ ਕੰਪਨੀ ਆ ਇਹ, ਸਮਝ ਨਹੀਂ ਆਈ। ਆਹ ਉਹਦੇ ਔਰਤਾਂ ਵੀ ਟਰੈਕਟਰ ਚਲਾਉਂਦੀਆਂ ਇੱਥੇ, ਉਹ ਦੇਖ ਬੈਠੀ ਆ ਨਾ ਬੇਬੇ ਤਾਂ। ਆਹ ਲੈ ਜੁੜੇ ਟਾਇਰਾਂ ਵਾਲਾ ਫਾਰਮਲ ਟਰੈਕਟਰ ਇੰਟਰਨੈਸ਼ਨਲ ਹਾਰਵੈਸਟਿੰਗ ਵਾਲਿਆਂ ਦਾ। ਆਹ ਵੀ ਲਾਈਨ ਚ ਲਾਏ ਹੋਏ ਆ, ਸਾਰੇ ਚੱਲਦੇ ਆ ਵਾਰੀ ਵਾਰੀ, ਸਾਰਿਆਂ ਨੇ ਚੱਲ ਕੇ ਦਿਖਾਉਣਾ ਇੱਥੇ। ਆਹ ਦੇਖ ਸਕਦੇ ਹੋ, ਆ ਓਲੀ ਆਇਲਰ ਆ, ਆ ਫਾਰਮਲ ਹੋ ਗਏ। ਆ ਜਵਾਕਾਂ ਨੂੰ ਵੀ ਆਪਦੇ ਨੂੰ ਲੈ ਕੇ ਆਉਂਦੇ ਆ ਇੱਥੇ। ਤੇ ਆਹ ਦੇਖੋ ਕਾਰਾਂ ਵਾਲੇ, ਜਿਹੜੇ ਕਾਰਾਂ ਦੇ ਸ਼ੌਕੀਨ ਆ, ਉਹ ਕਾਰਾਂ ਵੀ ਲੈ ਕੇ ਆ। ਫੋਰਡ ਦੀ ਕਾਰ ਆ ਪੁਰਾਣੀ। ਆ ਹੈਗਾ ਸ਼ੈਵਰਲੇ ਟਰੱਕ ਕਹਿ ਸਕਦੇ ਆ ਇਹਨੂੰ, ਸ਼ੈਵਰਲੇ ਦਾ। ਆ ਵੀ ਹੈਗਾ ਫਾਰਗੋ। ਇਹ ਫਾਰਗੋ ਕਿਹੜਾ ਹੋਇਆ ਬਈ? ਇਹ ਵੀ ਵੱਖਰੇ ਕਿਸਮ ਦੇ ਟਰੱਕ ਵਗੈਰਾ ਇੱਥੇ ਪ੍ਰਦਰਸ਼ਨੀ 'ਚ ਲਾਏ ਹੋਏ ਆ ਇਹਨਾਂ ਨੇ। ਕੁਛ ਕਾਰਾਂ ਵੀ ਹੈਗੀਆਂ ਵਾ।
ਹਾਂ, ਉਹ ਕਹਿੰਦੇ ਸਟਾਰਟ ਕਰ ਦਿਓ ਤੇ ਆ ਗਲਾਸ ਨਹੀਂ ਡਿੱਗਣਗੇ। ਮਤਲਬ ਇੰਨੇ ਕੂਲ ਚੱਲਦੇ ਆ, ਇੰਨਾ ਵਧੀਆ ਚੱਲਦੇ ਆ ਤੇ ਆ ਗਲਾਸ ਨਹੀਂ ਡਿੱਗਣਗੇ ਉੱਤੋਂ। ਮੰਨਦੇ ਆ ਨਾ, ਇਹ ਖਾਸ ਜ਼ਿਆਦਾ ਖਾਸੀਅਤ ਆ ਗੱਲ। ਆ ਪੁਰਾਣੀਆਂ ਜੀ ਐਮ ਸੀ ਵਾਲਾ ਹੋ ਗਿਆ, ਆ ਟਰੱਕ ਹੋ ਗਿਆ ਪੁਰਾਣਾ, ਤੇ ਆ ਫੋਰਡ ਹੋ ਗਿਆ। ਅੱਡ ਅੱਡ ਨਸਲ ਦੇ ਕਈਆਂ ਚੀਜ਼ਾਂ ਇਹਨਾਂ ਕੋਲ ਹੈਗੀਆਂ ਵਾ। ਆ ਤੋਰਾ ਫੇਰਾ ਟਰੈਕਟਰ ਚੱਲੀ ਜਾਂਦੇ ਆ। ਟਰੱਕ ਆ ਬੁੱਕ ਦਾ ਹੋ ਗਿਆ। ਤੇ ਆਹ ਕਾਰ ਬੜੀ ਪਿਆਰੀ ਆ ਯਾਰ ਇਹਨਾਂ ਦੀ, ਮਰਸੀਡੀਜ਼ ਦੀ, ਮਰਸੀਡੀਜ਼ ਦੀ ਕਾਰ ਯਾਰ ਕਿੱਡੀ ਸੋਹਣੀ ਆ, ਕਮਾਲ। ਲੈ ਮੰਨਦੇ ਆ ਨਾ। ਆਹ ਦੇਖਿਓ ਟੋਚਨ ਦੇ ਮੁਕਾਬਲੇ ਤੇ ਲਾਇਆ ਹੋਇਆ ਵਾ। ਆਹ ਦੇਖ ਸਕਦੇ ਹੋ ਟਰੈਕਟਰ ਜਿਹੜਾ ਆਹ ਵਾ ਨਾ, ਜਿਉਂ ਜਿਉਂ ਤੁਰਿਆ ਜਾਊਗਾ ਇਹਨੇ ਤਾਂ ਨੂੰ ਉੱਠਦਾ ਜਾਣਾ ਤੇ ਲੋਡ ਪੈਂਦਾ ਜਾਣਾ ਟਰੈਕਟਰ ਤੇ। ਇਹ ਤਕਨੀਕ ਆ ਸਾਰਿਆਂ ਦੀ। ਆਹ ਦੇਖ ਸਕਦੇ ਹੋ, ਉਹ ਗਿਆ ਉਹ ਗਿਆ। ਪੁਰਾਣੇ ਟਰੈਕਟਰਾਂ ਦਾ ਮੁਕਾਬਲਾ ਵਾ, ਮੂਹਰੇ ਝੰਡੇ ਵਾਲਾ ਜਾਂਦਾ, ਗਾਰਡ ਜਾਂਦਾ, ਤੇ ਜਦੋਂ ਉਹਦਾ ਫਤਿਹ ਹੋ ਗਿਆ ਕੰਮ ਫਿਰ ਕਰਾਜ ਨੂੰ ਖਿੱਚ ਕੇ ਆ ਟਰੈਕਟਰ ਨੇ ਵਾਪਸ ਲੈ ਕੇ ਆਉਣਾ ਵਾ। ਆਹ ਸਾਰੇ ਟਰੈਕਟਰ ਲਾਈਨ 'ਚ ਹੀ ਖੜੇ ਇਸੇ ਤਰੀਕੇ ਦੇ ਨਾਲ ਹੀ। ਆਹ ਦੇਖ ਸਕਦੇ ਹੋ, ਹੈ ਕਿ ਨਾ ਕਮਾਲ। ਮੈਸੀ ਹੈਰਿਸ ਹੁਣੇ ਖੜੇ ਆ। ਪਿਛਲੇ ਸਾਲ ਵੀ ਆਇਆ ਸੀ, ਕਈ ਤਾਂ ਚਿਹਰੇ ਤੋਂ ਹੀ ਪਛਾਣਨ ਲੱਗ ਗਏ, ਕਹਿੰਦੇ are you from India? ਮੈਂ ਕਿਹਾ ਯੈਸ। ਕਈ ਤਾਂ ਨਾ ਪੁਰਾਣੇ ਵੀ ਬੰਦੇ ਜਾਣਨ ਲੱਗ ਗਏ ਆ। ਲੈ ਇਹ ਛੇ ਸਿਲੰਡਰ ਆ, ਆਹ ਲੈ ਆਹ ਵੱਖਰਾ ਟਰੈਕਟਰ ਖੜਾ ਜੌਂਡੀਅਰ ਦਾ ਪਤਲੇ ਜਿਹੇ ਟਾਇਰਾਂ ਵਾਲਾ, ਆਹ ਫੋਰਡਸਨ ਹੋ ਗਿਆ। ਆਹ ਸਾਰੇ ਲਾਈਨ ਚ ਲਾਈ ਖੜੇ ਆ। ਆਹ ਦੇਖਿਓ ਉੱਨੀ ਸੌ ਅਠਤਾਲੀ ਮਾਡਲ ਟਰੈਕਟਰ ਜਾ ਰਿਹਾ ਤੁਹਾਡੇ ਸਾਹਮਣੇ, ਓਲੀਵਰ, ਚਾਰ ਸਿਲੰਡਰ ਟਰੈਕਟਰ ਆ ਇਹ। ਵਾਹ ਕਮਾਲ। ਮੰਨਦੇ ਆ ਨਾ ਗੱਲਾਂ ਬਾਤਾਂ, ਐਂ ਚੀਜ਼ਾਂ ਸਾਂਭ ਕੇ ਰੱਖੀਆਂ ਵਾ। ਕਸ਼ ਕਾਸ਼ ਕਿਤੇ ਆਪਣੇ ਇੰਡੀਆ 'ਚ ਵੀ ਐਂ ਸਾਂਭ ਕੇ ਰੱਖੀਆਂ ਹੁੰਦੀਆਂ ਨਾ ਪੁਰਾਣੇ ਟਰੈਕਟਰਾਂ ਨੂੰ, ਤਾਂ ਗੱਲਬਾਤ ਕੁਛ ਹੋਰ ਹੀ ਹੋਣੀ ਸੀ। ਆਹ ਢੱਕਣ ਦਿੱਤਾ ਹੋਇਆ ਵਾ ਕਮ। ਲਓ ਜੀ, ਫਾਰਮਰ ਟਰੈਕਟਰ ਨੂੰ ਟੋਚਨ ਪਾ ਲਿਆ। ਹੁਣ ਟੋਚਨ ਪਾਉਣ ਦਾ ਇਹਨਾਂ ਦਾ ਤਰੀਕਾ ਵੱਖਰਾ ਹੀ, ਆਪਦਾ ਹੀ ਤਰੀਕਾ ਇਹਨਾਂ ਦਾ। ਆਹ ਦੇਖਿਓ ਕਿਰਾਂ ਟਰੈਕਟਰ ਨੂੰ ਟਰੈਕਟਰ ਨਾਲ ਨਹੀਂ ਖਿੱਚਦੇ। ਆਹ ਜਿਹੜਾ ਉੱਤੇ ਡੱਬਾ ਜਿਹਾ ਤੁਰਿਆ ਜਾਂਦਾ ਨਾ ਪੀਲੇ ਰੰਗ ਦਾ, ਜਿੱਥੇ ਝੰਡੇ ਲੱਗੇ ਆ, ਜਿਉਂ ਜਿਉਂ ਟਰੈਕਟਰ ਗਾਂਹ ਨੂੰ ਜਾਊਗਾ ਇਹ ਗਾਂਹ ਨੂੰ ਹੁੰਦਾ ਜਾਣਾ ਤੇ ਟਰੈਕਟਰ ਤੇ ਲੋਡ ਪੈਂਦਾ ਜਾਣਾ। ਆਹ ਤਰੀਕਾ ਹੁੰਦਾ ਇਹਨਾਂ ਦਾ। ਆਹ ਦੇਖ ਸਕਦੇ ਹੋ ਟਾਈਮਿੰਗ ਵਾਸਤੇ ਤਾਂ ਟਾਈਮ ਲੱਗਾ ਹੀ ਹੋਇਆ ਵਾ, ਟਾਈਮ ਪੀਸ ਉਹ ਦੇਖ ਸਕਦੇ ਹੋ, ਨੰਬਰਿੰਗ ਚੱਲੀ ਜਾਂਦੀ ਆ, ਕਿੰਨੇ ਸਮੇਂ 'ਚ ਕਿਹੜਾ ਪਹੁੰਚਦਾ ਵਾ, ਉਸ ਆਧਾਰ ਤੇ ਫਿਰ ਇਹ ਚੱਲ ਲੈਂਦੇ ਆ।
Kicking your butt.
Howard Hildebrand from Camrose, nineteen fifty-seven Case three fifty.
ਲਓ ਜੀ, ਹੁਣ ਆ case company ਦਾ ਟਰੈਕਟਰ ਆ ਗਿਆ, ਸਤਵੰਜਾ, ਉੱਨੀ ਸੌ ਸਤਵੰਜਾ ਮਾਡਲ ਟਰੈਕਟਰ, ਚਾਰ ਸਿਲੰਡਰ ਤੁਹਾਡੇ ਸਾਹਮਣੇ ਹੁਣ ਟੋਚਨ ਮੁਕਾਬਲੇ ਤੇ ਆ ਚੁੱਕਿਆ ਵਾ। ਆਹ ਦੇਖਿਓ ਕਿਰਾ, ਪ੍ਰਬੰਧ ਪੂਰੇ ਤਕੜੇ ਆ ਇਹਨਾਂ ਦੇ। ਆ ਬੰਦਾ ਡਿੱਕਾ ਲਾ ਰਿਹਾ ਆਪਾਂ ਨੂੰ ਨਾਲ ਨਾਲ, ਇਹਦਾ ਪਾਸੇ ਹੋ ਜਾਣਾ ਚਾਹੀਦਾ ਸੀ। ਲੈ ਪੂਰਾ ਸਿਸਟਮ ਆ ਕੰਪਿਊਟਰ ਉੱਤੇ, ਬੰਦਾ ਇੱਕ ਹੋਰ ਸਿਆਣਾ ਬੈਠਾ। ਲੈ ਪੰਤਾਲੀ, ਉੱਨੀ ਸੌ ਪੰਤਾਲੀ ਮਾਡਲ ਟਰੈਕਟਰ ਤੁਹਾਡੇ ਦਰਸ਼ਕੋ ਤੁਹਾਡੇ ਸਾਹਮਣੇ ਇਸ ਵਕਤ ਟੋਚਨ ਤੇ ਆ ਗਿਆ। ਆਹ ਦੇਖਿਓ ਕੇਰਾਂ ਕੇਰਾਂ ਤਾਂ ਖਿੱਚ ਕੇ ਜਾਂਦਾ ਕੰਮ ਪੂਰਾ। ਅੱਗੇ ਦੇਖੋ ਕੀ ਕਰਦਾ। ਆਹ ਟਰੈਕਟਰ ਨਾਲ ਲਾਇਆ ਹੋਇਆ ਵਾ, ਜਦੋਂ ਫਿਰ ਉਧਰੋਂ ਆਹ ਕਰਾਹਾ ਜਿਹਾ ਖਿੱਚ ਕੇ ਲਿਆਉਣ ਨੂੰ ਆਹ ਟਰੈਕਟਰ ਕੰਮ ਆਉਂਦਾ ਕਬੂਟਾ ਵਾਲਿਆਂ ਦਾ। ਇਹ ਬੜਾ ਵੱਡਾ tractor ਜੁੜੀ ਫਿਰਦੇ ਆ ਇਹ।
Rockwell ninety-eight.
ਹੁਣ ਟੋਚਨ ਤੇ ਜੁੜਨ ਦੇ ਲਈ ਓਲੀਵਰ ਟਰੈਕਟਰ ਆ ਗਿਆ ਇਸ ਵਕਤ, ਦੇਖ ਸਕਦੇ ਹੋ ਤੁਸੀਂ। ਲੈ ਹੁਣ ਆਹ ਟਰੈਕਟਰ ਜੁੜੂਗਾ। ਮੰਨਦੇ ਆ ਕਰਤੱਬ।
Class two, save your tractor.
ਫਿਰ ਆਹ ਬੇਬੇ ਦਾ ਟਰੈਕਟਰ ਵੀ ਤਿਆਰ ਆ। ਆਹ ਦੇਖ ਲਓ ਵੀ ਕਿੰਨੀ ਉਮਰ ਆ ਤੇ ਇਹ ਵੀ ਟਰੈਕਟਰ ਲੈ ਕੇ ਆਈ ਆ ਟੋਚਨ ਕਰਨ ਦੇ ਵਾਸਤੇ।
Class two.
ਇਹਨੂੰ ਸ਼ੌਂਕ ਕਹਿੰਦੇ ਆ, ਮੰਨਦੇ ਆ ਨਾ?
Randy Brown from Fort Macleod. I drove a little ways.
ਕਮਾਲ। ਚੱਲ
nineteen fifty-one Oliver eighty-eight row crop.
ਆ ਹੋ ਗਿਆ ਟਾਇਟ ਤੇ ਹੁਣ ਚੱਲ ਖਿੱਚ, ਚੱਲ heavy pulling tractor, ਚੱਲ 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 ਚੱਲ, ਜਾਂਦਾ ਖਿੱਚੀ ਕੇਰਾਂ ਤਾਂ, ਕੇਰਾਂ ਦਾ ਜਾਂਦਾ ਖਿੱਚੀ ਪੂਰਾ। ਦੇਖ ਸਕਦੇ ਹੋ, ਹੋ ਗਿਆ, ਹੋ ਗਿਆ, ਗਿਆ ਗਿਆ ਗਿਆ। ਵਾਹ ਕਮਾਲ ਕਮਾਲ। ਆ ਸਕਦੇ ਹੋ ਦੁਨੀਆ ਦੇ ਪੁਰਾਣੇ ਤੋਂ ਪੁਰਾਣੇ ਟਰੈਕਟਰ ਮੈਸੀ ਹੈਰਿਸ ਆ, ਕੁੱਕ shot Canada ਦਾ।
They are all class two.
ਆ ਲੈ, ਇਹ ਪੁਰਾਣੇ ਬਜ਼ੁਰਗਾਂ ਨੇ ਸਾਂਭ ਕੇ ਰੱਖਿਆ ਟਰੈਕਟਰ। ਆ ਦੇਖ ਸਕਦੇ ਹੋ, ਆਪਣੇ ਬੰਦੇ ਤਾਂ ਇੱਥੇ ਪਹੁੰਚਦੇ ਨਹੀਂਗੇ, ਆਪਾਂ ਪਹੁੰਚ ਗਏ ਆ। ਆ ਲੈ, ਆ ਦੇਖ ਇੱਧਰਲੇ ਪਾਸੇ ਵੀ ਆ ਕਿੱਡਾ ਤਗੜਾ ਟਰੈਕਟਰ ਆ ਯਾਰ ਦੇਖਣ ਚ। ਇੱਕ ਕਿਵੇਂ ਜਿਹਦਾ ਟਰੈਕਟਰ, ਵੱਖਰੀ ਸ਼ੇਪ, ਵੱਖਰੀ ਲੁੱਕ, ਅਮਰੀਕਾ ਦਾ ਬਣਿਆ ਵਾ, ਮਾਈਨੀਪੋਲਿਸ ਕਹਿੰਦੇ ਆ ਇਹਨੂੰ, ਤੇ ਬਜ਼ੁਰਗ ਹੀ ਚਲਾ ਰਿਹਾ ਇਹਨੂੰ। ਚਾਰ ਸਿਲੰਡਰ ਟਰੈਕਟਰ ਆ ਇਹ। ਵਾਹ ਕਮਾਲ।
ਆਹ ਵੋਲਵੋ ਕੰਪਨੀ ਦਾ ਟਰੈਕਟਰ ਆ ਦਰਸ਼ਕੋ। ਕਾਰਾਂ ਤਾਂ ਦੇਖੀਆਂ ਸੀ, ਟਰੈਕਟਰ ਵੀ ਆਉਂਦੇ ਸੀ ਇਹਨਾਂ ਦੇ, ਵੋਲਵੋ ਵਾਲਿਆਂ ਦੇ। ਤਿੰਨ ਸਿਲੰਡਰ ਆ ਇਹ ਟਰੈਕਟਰ, ਦੇਖ ਸਕਦੇ ਹੋ। ਆਹ ਓਲੀਵਰ ਹੋ ਗਿਆ, ਕਮਾਲ।
Emily from Spruce Grove, Co-op E five.
ਲਓ ਜੀ, ਕੋਪ E five ਕੋਪ ਟਰੈਕਟਰ ਇਸ ਵਕਤ ਟੋਚਨ ਤੇ ਜੁੜਿਆ ਹੋਇਆ ਬਾਈ। ਆਹ ਬੈਠਾ, ਇਹਦੇ ਕੋਲ ਕਮਾਂਡ ਆ। ਆਹ ਡੱਬਾ ਜਿਹਾ ਚੜਦਾ ਜਾਂਦਾ ਨਾ ਜਿਹੜਾ ਤਾਂ ਨੂੰ, ਇਹਨੇ ਪਟਾਕੇ ਪਾਉਣੇ ਆ। ਵੀਰ ਦਾ ਦਿੰਦਾ ਮੈਨੂੰ ਟਰੈਕਟਰ, ਵੀਰ ਦਾ ਦਿੰਦਾ। ਹੁਣ ਸੋਹਣਾ ਬਹੁਤ ਆ ਟਰੈਕਟਰ, ਬਜ਼ੁਰਗਾਂ ਦੇ ਸਾਂਭ ਕੇ ਰੱਖੇ ਹੋਏ ਆ। ਤੇ ਆਹ ਸਾਰੇ ਬੈਠੇ ਨੇ ਤੇ ਐਂ ਸ਼ੌਂਕ ਆ ਇਹਨਾਂ ਦੇ। ਸਤਾਰਾਂ ਸਾਲਾਂ ਦਾ ਡਰਾਈਵਰ ਆ ਉੱਤੇ ਬੈਠਾ ਬਾਈ, ਤੇ ਪਝੱਤਰ ਸਾਲ ਪੁਰਾਣਾ ਟਰੈਕਟਰ ਆ, ਜੌਨ ਡੀਅਰ ਦਾ ਦੋ ਸਿਲੰਡਰ ਆ।
E.
ਐਂ ਸੀਟ ਮਗਰ ਹੁੰਦੀ ਸੀ ਇਹ। ਟੋਚਨ ਮੁਕਾਬਲੇ ਤੇ ਲੈ ਕੇ ਆਏ। ਕਿਸਾਨ ਆ, ਖੇਤੀ ਅੱਜ ਵੀ ਕਰਦਾ ਵਾ। ਇੱਥੋਂ ਦੇ ਕਿਸਾਨ ਆਏ ਹੁੰਦੇ ਸੀਗੇ, ਜਿਵੇਂ ਆਪਣੇ ਦੁਪੱਟਾ ਬੰਨ੍ਹਦੇ ਆ, ਇਹ ਹੈਟ ਲੈਂਦੇ ਆ, ਕਾਊ ਬੁਆਏਜ਼ ਕਹਿ ਸਕਦੇ ਆ। ਦੋ ਸਿਲੰਡਰ ਆ, ਸੈਂਤੀ ਐਚ ਪੀ ਹਾਰਸ ਪਾਵਰ ਦੱਸਿਆ ਇਹਨੇ। ਆ ਆੜੀ ਆ ਗਿਆ ਮਗਰਲੇ ਪਾਸੇ ਇਹਨਾਂ ਦਾ। ਬਹੁਤ ਸਾਰੇ ਟਰੈਕਟਰ ਖੜੇ ਆ। ਆ ਵੀ ਜੌਂਡੀਅਰ ਆ, ਆ ਵੀ ਜੌਂਡੀਅਰ ਹੋ ਗਿਆ, ਤੇ ਆ ਵੀ ਖੜਾ ਪੁਰਾਣਾ ਟਰੈਕਟਰ।
Oh,
ਬਹੁਤ ਸੋਹਣਾ ਮਾਹੌਲ ਆ, ਕਮਾਲ ਹੋਈ ਪਈ ਆ। ਆਹ ਦੇਖੋ, ਉੱਨੀ ਸੌ ਅਠੱਤੀ ਮਾਡਲ ਟਰੈਕਟਰ ਚੱਲੀ ਜਾਂਦਾ, ਚੱਕੇ ਲੋਹੇ ਦੇ ਆ, ਆਪ ਹੀ ਸਾਫ ਸੂਫ ਕਰੀ ਜਾਂਦਾ, ਸੈੱਟ ਸੁੱਟ ਕਰੀ ਜਾਂਦੇ ਆ। ਦੇਖ ਸਕਦੇ ਹੋ, ਲੈ ਹੱਥ ਕਾਲੇ ਹੋਏ ਪਏ ਆ। ਤੇ ਸੈੱਟ ਸੁੱਟ ਮੈਂ ਦੇਖੀ ਜਾਂਦਾ ਵਾ, ਜਦੋਂ ਜੀ ਕਰਦਾ ਕੱਪੜਾ ਮਾਰ ਜਾਂਦੇ ਆ, ਕਦੇ ਸਟਾਰਟ ਕਰ ਜਾਂਦੇ ਆ। ਜਿਵੇਂ ਚਾਕੂ ਲੈ ਲਿਆ ਆ, ਮਿੱਟੀ ਕੱਢ ਰਹੇ ਆ ਇਸ ਵਕਤ, ਲੈ ਵਿੱਚ ਮਿੱਟੀ ਨਾ ਫਸ ਜੇ। ਦੇਖ ਸਕਦੇ ਹੋ, ਲੈ ਆ ਲੈ, ਮੰਨਦੇ ਆ ਨਾ ਸ਼ੌਂਕ ਪੂਰਾ। ਮਿੱਟੀ ਟਾਇਰਾਂ ਨੂੰ ਮਿੱਟੀ ਨਹੀਂ ਲੱਗਣ ਦੇ ਰਹੇ ਯਾਰ, ਕਮਾਲ ਆ। ਇਹ ਸ਼ੌਂਕ ਹੁੰਦੇ ਆ। ਤੋਰ ਤੋਰ, ਚਲੋ ਵੀ ਚਲੋ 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 ਚਲੋ। ਇਹਦਾ ਮੋੜਨਾ ਬਹੁਤ ਔਖਾ, ਮੋੜਨਾ ਹੀ ਬਹੁਤ ਔਖਾ ਇਹ ਤਾਂ ਯਾਰ। ਉੱਨੀ ਸੌ ਅਠੱਤੀ ਮਾਡਲ। ਠੀਕ ਆ ਠੀਕ ਆ ਠੀਕ ਆ। ਲੈ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ। ਠੀਕ ਆ ਗੱਲ, ਠੀਕ ਆ ਗੱਲ। ਮਿੱਟੀ ਬਹੁਤ ਉਡਾਉਂਦਾ ਇਹ ਤਾਂ, ਵਾਹ।
ਆਹ ਕਿੰਨਾ ਸੋਹਣਾ ਟਰੱਕ ਹੈ ਇੰਟਰਨੈਸ਼ਨਲ ਹਾਰਵੈਸਟਿੰਗ ਕੰਪਨੀ ਵਾਲਿਆਂ ਦਾ, ਕਮਾਲ ਹੀ ਆ। ਖੂਬਸੂਰਤੀ ਕਿੰਨੀ ਆ, ਸਾਂਭ ਕੇ ਕਿੰਨਾ ਰੱਖਿਆ ਵਾ। ਇਹ ਮਾਡਲ ਕਿਹੜਾ ਹੈਗਾ ਵਾ? ਇੰਟਰਨੈਸ਼ਨਲ ਵੀ ਅੱਠ, ਇਹ ਉੱਨੀ ਸੌ ਸਤਵੰਜਾ ਮਾਡਲ। ਵਾਹ, ਕਮਾਲ। ਇਹਦੇ ਨਾਲ ਹੋਰ ਵੀ ਕਾਰਾਂ ਹੈਗੀਆਂ ਵਾ ਇੱਧਰਲੇ ਪਾਸੇ। ਆ ਕਾਰਾਂ ਵੀ ਖੜਾਈ ਬੈਠੇ ਆ ਪੁਰਾਣੀਆਂ ਤੋਂ ਪੁਰਾਣੀਆਂ। ਗੋਰਿਆਂ ਦੇ ਕੰਮ ਵੱਡੇ ਹੀ ਆ।
Len Freeman's now pulling with a nineteen fifty-nine Volvo C fifty.
ਆਹ ਦੇਖ ਸਕਦੇ ਹੋ,
This is a Swedish-made European tractor.
ਹਾਲ ਕਮਾਲ।
This may be one of the only examples in Canada of this particular tractor make and model.
ਉੱਨੀ ਸੌ ਛਿਆਹਠ ਮਾਡਲ ਹੋ ਗਈ ਆਹ। ਆਹ ਕਿਹੜਾ ਫੋਰਡ, ਤੇ ਆਹ ਇੱਧਰਲੇ ਪਾਸੇ ਆਹ ਡੌਜ। ਡੌਜ ਨੇ ਵੀ ਬਹੁਤ ਲਗਜ਼ਰੀ ਕਾਰਾਂ, ਵੱਡੀਆਂ ਕਾਰਾਂ ਬਣਾਈਆਂ, ਦੇਖ ਸਕਦੇ ਹੋ,
ninety-six European Volvo.
ਕਮਾਲ ਹੀ ਆ। ਕਮਾਲ ਆ। ਸੋ ਦਰਸ਼ਕੋ, ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ ਆਪਾਂ। ਮਿਹਰਬਾਨੀ, ਧੰਨਵਾਦ। ਤੁਸੀਂ ਵੇਖ ਰਹੇ ਸੀ ਐਡਮਿੰਟਨ ਕੈਨੇਡਾ ਦੇ ਵਿੱਚ ਪੁਰਾਣਿਆਂ ਟਰੈਕਟਰਾਂ ਦਾ ਇੱਕ ਐਗਜ਼ੀਬਿਸ਼ਨ, ਟੋਚਨ ਮੁਕਾਬਲੇ। ਦੇਖੋ, ਬਹੁਤ ਕਮਾਲ ਆ। ਲੈ ਆਹ ਦੇਖ ਸਕਦੇ ਹੋ, ਬਹੁਤ ਕਮਾਲ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।